ਵੋਟਾਂ ਵਿੱਚ ਜਿੱਤ ਕੇ ਕਾਹਤੋਂ ਲੜ ਗਈ ਆ ਸੁੰਡੀ ਜੀ? ਖਾਕੀ ਦੋ ਨੋਟ ਦੇਣ ਦੀ ਕਿਉਂ ਨੀ ਗੱਲ ਤੁਰਦੀ ਜੀ? ਜਾਂਦੀ ਆ ਉਮਰ ਬੀਤਦੀ, ਪੈਸੇ ਨਾ ਮਿਲਦੇ ਜੀ। ਲੈ ਲੋ ਹੁਣ ਪੈਸੇ ਉਹ ਤੋਂ, ਕਹਿੰਦੇ ਸਾਡੇ ਘਰ ਦੇ ਜੀ। ਰਹਿੰਦੇ ਨੇ ਪੈਸੇ ਚਿਰ ਦੇ, ਦਿੰਦਾ ਨੀ ਕਿਉਂ ਅੜਿਆ? ਲੋਕੀ ਮੈਨੂੰ ਛਿੱਤਰ ਮਾਰਨ, ਉਹ ਵੀ ਪਿਉ ਪਿਉ ਅੜਿਆ। ਲਾਉਂਦੀ ਸੀ ਨਾਅਰੇ ਹੁੰਦੀ ਉਦੋਂ ਕਿਆ ਬਾਤਾਂ ਸੀ, ਰੈਲੀ ਵਿੱਚ ਇਕੱਠ ਵੇ ਸਾਡਾ ਮਾਰਦਾ ਠਾਠਾਂ ਸੀ। ਰੈਲੀ ਵਿੱਚ ਇਕੱਠ ਵੇ ਸਾਡਾ ਮਾਰਦਾ ਠਾਠਾਂ ਸੀ। ਤੇਰੀ ਇਹ ਗੱਲ ਵੇ ਮੱਚਣੀ ਮਾਨਾ ਹੁਣ ਹੋਰ ਬਣੀ। ਤੇਰੀ ਆ ਗੱਲ ਵੇ ਮੱਚਣੀ ਮਾਨਾ ਹੁਣ ਹੋਰ ਬਣੀ। ਸਾਡੇ ਤੋਂ ਵਟਿਆ ਪਾਸਾ, ਚਾਲ ਇਹ ਹੋਰ ਫੜੀ। ਸਾਡੇ ਤੋਂ ਵਟ ਲਿਆ ਪਾਸਾ, ਚਾਲ ਇਹ ਹੋਰ ਫੜੀ। ਖੌਰੇ ਤੂੰ ਕਦ ਖੋਲ੍ਹੇਗਾ ਬੂਹਾ ਵੇ ਪੈਸਿਆਂ ਦਾ? ਆਉਂਦਾ ਮੈਨੂੰ ਰੋਜ਼ ਸਵੇਰੇ ਸੁਪਨਾ ਮੇਰੇ ਪੈਸਿਆਂ ਦਾ। ਖਾਕੀ ਦੋ ਨੋਟ ਦੇਊਂਗਾ, ਚੰਗੇ ਸੀ ਬੋਲ ਤੇਰੇ। ਰੈਲੀ ਵਿੱਚ ਕਰੀਆਂ ਗੱਲਾਂ ਅੱਜ ਵੀ ਆ ਕੋਲ ਮੇਰੇ। ਆਏ ਨੀ ਹੁਣ ਤੱਕ ਪੈਸੇ ਜੋਗਿਆ ਵੇ ਦਸੀਏ ਕੀਹਨੂੰ? ਆਏ ਨੀ ਹੁਣ ਤੱਕ ਪੈਸੇ ਜੋਗਿਆ ਵੇ ਦਸੀਏ ਕੀਹਨੂੰ? ਖੌਰੇ ਕਦ ਆਉਣਗੇ ਪੈਸੇ ਝੋਰਾ ਏ ਹਰ ਤੀਵੀਂ ਨੂੰ। ਖੌਰੇ ਕਦ ਆਉਣੇ ਪੈਸੇ ਝੋਰਾ ਏ ਹਰ ਤੀਵੀਂ ਨੂੰ। ਤੇਰੀ ਹੁਣ ਇਸ ਗੱਲ ਤੇ ਪੈਂਦੇ ਸਾਥੋਂ ਪਰਦੇ ਨੀ। ਤੇਰੀ ਹੁਣ ਇਸ ਗੱਲ ਤੇ ਪੈਂਦੇ ਸਾਥੋਂ ਪਰਦੇ ਨੀ। ਸਾਡਾ ਜੇ ਹਿਸਾਬ ਜਾ ਕਰਦੇ, ਸਾਡਾ ਜੇ ਹਿਸਾਬ ਜਾ ਕਰਦੇ, ਪੈਸੇ ਤੇਰੇ ਕੱਟਦੇ ਨੀ। ਸਾਡਾ ਜੇ ਹਿਸਾਬ ਜਾ ਕਰਦੇ, ਪੈਸੇ ਤੇਰੇ ਕੱਟਦੇ ਨੀ। ਖਾਕੀ ਦੋ ਨੋਟ ਵੇਖਣ ਨੂੰ ਮੁੱਦਤਾਂ ਤੋਂ ਅੱਖਾਂ ਖੜ੍ਹੀਆਂ। ਖਾਕੀ ਦੋ ਨੋਟ ਵੇਖਣ ਨੂੰ ਮੁੱਦਤਾਂ ਤੋਂ ਅੱਖਾਂ ਖੜ੍ਹੀਆਂ। ਬਹਿ ਕੇ ਕਿਤੇ ਆਥਣ ਵੇਲੇ ਖਾਤਿਆਂ ਵਿੱਚ ਲਾ ਦੇ ਝੜੀਆਂ। ਬਹਿ ਕੇ ਕਿਤੇ ਆਥਣ ਵੇਲੇ ਪੈਸਿਆਂ ਦੀਆਂ ਲਾ ਦੇ ਝੜੀਆਂ। ਆ ਗਏ ਜਦ ਪੈਸੇ ਮੇਰੇ ਵੇਖੀਂ ਰੰਗ ਲਾਲੀ ਫੜਦਾ।
ਆ ਗਏ ਜਦ ਪੈਸੇ ਮੇਰੇ, ਵੇਖੀਂ ਰੰਗ ਲਾਲੀ ਫੜਦਾ। ਧਰਤੀ ਤੇ ਪੈਰ ਨਹੀਂ ਲੱਗਣੇ, ਤੇਰਾ ਧੰਨਵਾਦ ਮੈਂ ਕਰਨਾ। ਧਰਤੀ ਤੇ ਪੈਰ ਨਹੀਂ ਲੱਗਣੇ, ਤੇਰਾ ਧੰਨਵਾਦ ਮੈਂ ਕਰਨਾ, ਤੇਰਾ ਧੰਨਵਾਦ ਮੈਂ ਕਰਨਾ ਹੋ।